ਕੀ ਨਾਮ ਬਾਈ?
ਅਮਰੀਕ ਸਿੰਘ।
ਕਿਹੜਾ ਪਿੰਡ ਆ?
ਜਰਗੜੀ।
ਬਹੁਤ ਦੂਰੋਂ ਆ, ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਇੱਥੋਂ ਤਾਂ ਜੀ 30 ਕੁ, ਆਪਣੇ 25 26 ਕੁ ਪੈ ਜਾਂਦਾ ਜੀ, ਆਲੇ ਦੁਆਲੇ ਘੁੰਮ ਕੇ 30 ਕਿਲੋਮੀਟਰ ਪੈ ਜਾਂਦਾ।
ਕਿੰਨੇ ਸਾਲ ਤੋਂ ਉਹਨਾਂ ਕੰਮ ਤੇ?
ਮੈਂ ਤਾਂ ਜੀ 91 ਦਾ ਆ ਰਿਹਾ ਜੀ।
91 ਦਾ?
ਹਾਂ ਜੀ।
ਲਗਾਤਾਰ ਕੰਮ ਮਿਲ ਹੀ ਜਾਂਦਾ ਫਿਰ ਇੱਥੇ?
ਬਸ ਕਦੇ ਮਿਲ ਗਿਆ, ਕਦੇ ਨਾ ਮਿਲ ਗਿਆ ਜੀ।
ਮਜ਼ਦੂਰਾਂ ਲਈ ਬੈਠਣ ਨੂੰ, ਖੜਨ ਬੈਠਣ ਨੂੰ ਥਾਂ ਕੋਈ?
ਨਾ ਜੀ ਨਾ, ਕੋਈ ਨਹੀਂ। ਆਲੇ ਦੁਆਲੇ ਦੁਕਾਨਾਂ ਵਾਲੇ ਵੀ ਕਹਿੰਦੇ ਚੱਕੋ ਸਾਈਕਲ ਇੱਥੇ ਜਾਓ, ਖੜਨ ਨਹੀਂ ਦਿੰਦੇ ਜੀ।
ਕੀ ਮੰਗ ਸਰਕਾਰ ਤੋਂ ਮੰਗ ਕਰਦੇ ਹੋ? ਖੜ੍ਹ ਬੈਠਣ
ਹਾਂ, ਮੰਗ ਕੀ ਕਰਨਾ ਜੀ, ਹੁਣ ਬਸ ਆਪਣੇ ਆਪਣੇ ਆਹ ਲਾਈ ਜਾਵੇ, ਆਪਣੇ ਪੈਨਸ਼ਨ ਵਗੈਰਾ ਲਾਈ ਜਾਵੇ ਬਸ।
ਸਟੈਂਡ ਮਜ਼ਦੂਰਾਂ ਨੂੰ, ਹਨਾ?
ਹਾਂ ਜੀ ਹਾਂ, ਉਹ ਖਾਣ ਜੋ ਹੋਗਾ ਖਰਚਾ ਮਿਲੀ ਜਾਵੇ ਬਹੁਤ।
ਆਪਣਾ?
ਮੇਰਾ ਰਣਜੀਤ ਸਿੰਘ ਆ ਜੀ।
ਰਣਜੀਤ ਸਿੰਘ, ਕਿਹੜਾ ਪਿੰਡ ਆ ਆਪਣਾ?
ਪਿੰਡ ਆਹਣ ਖੇੜੀ ਆ ਇਹਨੂੰ।
ਆਹਣ ਖੇੜੀ, ਤੁਸੀਂ ਤਾਂ ਦਿੱਲੀ ਗੇਟ ਖੜੇ ਹੋ, ਕੀ ਕਰਨ ਆਏ ਇੱਥੇ?
ਮੈਂ ਦਿਹਾੜੀ ਕਰਨ ਆਇਆ ਜੀ।
ਅੱਛਾ, ਦਿਹਾੜੀ ਮਿਲ ਜਾਂਦੀ ਹੈ ਹਰ ਰੋਜ਼?
ਕਿੱਥੇ ਮਿਲਦੀ, ਕਦੇ ਮਿਲਦੀ ਆ, ਨਹੀਂ ਮਿਲਦੀ।
ਅੱਛਾ।
ਕਦੇ ਮੁੜ ਵੀ ਜਾਂਦੇ ਆ, ਵਿਹਲੀ ਆ।
ਮਹੀਨੇ 'ਚ ਕਿੰਨੇ ਕੁ ਦਿਹਾੜੀਆਂ ਲੱਗ ਜਾਂਦੀਆਂ ਨੇ?
ਮਹੀਨੇ ਦੇ ਵਿੱਚ 5 ਲੱਗਦੇ, 10 ਲੱਗਣੇ, ਉਸ ਤੋਂ ਬਾਅਦ ਮੁੜ ਜਾਂਦੇ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ ਤਾਂ ਮੈਂ ਇਕੱਲਾ ਹੀ ਆ ਜੀ।
ਇਕੱਲੇ ਹੀ ਆ, ਸਵਾ ਲੱਖ ਹੀ ਆ।
ਹਾਂ ਜੀ।
ਅੱਛਾ, ਕਿ ਤੁਸੀਂ ਇੱਥੇ ਚੌਂਕ ਦੇ ਵਿੱਚ ਖੜੇ ਹੋ, ਇਹ ਵੀ ਦੇਖਣ ਦੇ ਵਿੱਚ ਆ ਵੀ ਚੌਂਕ ਦੇ ਵਿੱਚ ਦਿੱਕਤਾਂ ਬਹੁਤ ਆਉਂਦੀਆਂ ਨੇ ਖੜਦਿਆਂ ਨੂੰ, ਇੱਥੇ ਲੋਕ ਖੜ੍ਹ ਨਹੀਂ ਦਿੰਦੇ।
ਉਹ ਖੜ੍ਹ ਨਹੀਂ ਦਿੰਦੇ ਜੀ ਸਾਨੂੰ।
ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਆਹ ਸਾਈਕਲ ਚੱਕੋ ਇੱਥੇ, ਇਹ ਰੇਹੜੀਆਂ ਆਪਣੀ ਦੁਕਾਨਦਾਰੀ ਕਰਨੀ ਹੈ।
ਕੀ ਮੰਗ ਕਰਦੇ ਹੋ?
ਕੀ ਨਾਮ ਭਰਾ?
ਮੇਰਾ ਨਾਂ ਜੀ ਮੁਹੰਮਦ ਦਿਲਾਵਰ।
ਦਿਲਾਵਰ, ਕਿੰਨੇ ਸਮੇਂ ਤੋਂ ਇੱਥੇ ਕੰਮ ਲਈ ਭਾਲ ਆਉਂਦੇ ਹੋ ਲੇਬਰ ਦੀ?
ਜੀ ਸਾਨੂੰ ਹੋ ਗਏ 15-16 ਸਾਲ ਹੋ ਗਏ ਜੀ ਆਉਂਦਿਆਂ ਨੂੰ।
ਮਿਲਦਾ ਰੋਜ਼ ਕੰਮ?
ਕਦੇ ਮਿਲ ਜਾਂਦਾ ਜੀ, ਕਦੇ ਵਿਹਲੇ ਮੁੜਨਾ ਪੈਂਦਾ।
ਕਿੰਨੇ ਕੁ ਮਜ਼ਦੂਰ ਲਗਭਗ ਆਉਂਦੇ ਨੇ ਸਾਰੇ ਇੱਥੇ ਰੋਜ਼?
ਇੱਥੇ ਹੀ 300-400 ਬੰਦਾ ਆਉਂਦਾ ਜੀ ਰੋਜ਼ ਡੇਲੀ।
ਸਾਰਿਆਂ ਨੂੰ ਕੰਮ ਮਿਲ ਜਾਂਦਾ ਕਿ ਮੁੜਨਾ ਪੈਂਦਾ ਅੱਧਿਆਂ ਨੂੰ?
ਨਹੀਂ ਸਰ ਜੀ, ਮੁੜਦੇ ਵੀ ਨੇ ਵਿੱਚੋਂ, 100 150 ਬੰਦੇ ਨੂੰ ਕੰਮ ਮਿਲ ਗਿਆ, 150 ਮੁੜ ਗਿਆ। ਬਸ ਐਂ ਚੱਲਦਾ ਜੀ।
ਕੀ ਸਰਕਾਰ ਨੂੰ ਮਜ਼ਦੂਰਾਂ ਲਈ, ਅੱਜ ਮਜ਼ਦੂਰ ਦਿਵਸ ਹੈ, ਸਰਕਾਰ ਨੂੰ ਕੀ ਮੰਗ ਕਰਦੇ ਹੋ ਵੀ ਇਹਨਾਂ ਨੂੰ ਕੀ ਕੀ ਖਾਸ ਮਿਲਤ ਨੂੰ ਇੱਥੇ ਖੜਨ ਬੈਠਣ ਨੂੰ ਜਾਂ ਪਾਣੀ ਨੂੰ ਜਾਂ ਬਾਥਰੂਮ ਵਗੈਰਾ?
ਹਾਂ ਜੀ, ਬਸ ਸਰ ਜੀ ਸਾਡੀ ਤਾਂ ਇਹੀ ਮੰਗ ਆ ਵੀ ਸਾਡੀ ਜੀ ਦੇਖਭਾਲ ਕੀਤੀ ਜਾਵੇ, ਸਾਨੂੰ ਖੜਨ ਬੈਠਣ ਉੱਠਣ ਨੂੰ ਜਗ੍ਹਾ ਮਿਲੇ, ਪਾਣੀ ਦਾ ਮਿਲੇ, ਸਾਡੀ ਕੋਈ ਜ਼ਰੂਰਤਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਸਰਕਾਰ ਨੂੰ ਬਸ ਇਹੀ ਸਾਡੀ ਅਪੀਲ ਆ।
ਹਾਂ ਜੀ।
ਮੁਹੰਮਦ ਇਕਬਾਲ, ਮੁਹੰਮਦ ਇਕਬਾਲ ਹੈ ਜੀ।
ਕਿੰਨੇ ਸਮੇਂ ਦੀ ਇੱਥੇ ਲੇਬਰ ਦੀ ਭਾਲ ਲਈ ਆਉਣੇ?
ਸਾਨੂੰ ਹੋ ਗਏ ਉਦੋਂ 4-5 ਸਾਲ ਹੋ ਗਏ ਲਗਾਤਾਰ ਆਉਂਦਿਆਂ ਨੂੰ।
ਰੋਜ਼ ਮਿਲ ਜਾਂਦਾ ਕੰਮ?
ਰੋਜ਼ ਕਦੇ ਮਿਲ ਵੀ ਜਾਂਦਾ ਜੀ, ਕਦੇ ਹਫ਼ਤੇ ਇੱਕ ਲੱਗ ਗਈ, ਦੋ ਲੱਗ ਗਈਆਂ ਜੀ, ਨਹੀਂ ਵੀ ਮਿਲਦਾ ਜੀ।
ਅੱਛਾ, ਲੇਬਰ ਸ਼ੈੱਡ ਕਿੱਥੇ ਬਣਿਆ, ਦੱਸੋ ਪਹਿਲਾਂ।
ਕਿਵੇਂ?
ਲੇਬਰ ਸ਼ੈੱਡ ਕਿੱਥੇ ਬਣਿਆ ਲੇਬਰ ਬੈਠਣ ਲਈ?
ਲੇਬਰ ਸ਼ੈੱਡ ਤਾਂ ਆਪਣੇ ਉਧਰ ਮਦੇਵੀ ਰੋਡ ਤੇ ਕਹਿੰਦੇ ਜੀ ਬੈਠਣ ਵਾਸਤੇ ਬਣਾਇਆ ਹੈਗਾ। ਬਾਕੀ ਹਜੇ ਕਿਸੇ ਨੇ ਕਿਹਾ ਹੈ ਨਹੀਂਗਾ ਜੀ ਉਰੇ।
ਅੱਛਾ।
ਤੁਸੀਂ ਉੱਥੇ ਕਦੇ ਜਾ ਕੇ ਦੇਖਿਆ ਨਹੀਂਗਾ?
ਨਾ ਜੀ, ਦੇਖਿਆ ਤਾਂ ਹੈਗਾ ਸਰ ਜੀ, ਹੁਣ ਉੱਥੇ ਜਾ ਕੇ ਬੈਠਾਂਗੇ ਤਾਂ ਫਿਰ ਕੰਮ ਵਾਲਾ ਤਾਂ ਬੰਦਾ ਇੱਧਰ ਆਉਂਦਾਗਾ, ਉੱਧਰ ਜਾਣਾ ਕਿਸੇ ਨੇ ਹੈ ਨਹੀਂ। ਜੇ ਹੁਣ ਇੱਧਰੋਂ ਕਹਿਣਗੇ ਲੇਬਰ ਨੂੰ ਤਾਂ ਉੱਧਰ ਲੇਬਰ ਜਾਊ ਜੀ, ਤਾਂ ਕੰਮ ਵਾਲਾ ਬੰਦਾ ਉੱਧਰ ਜਾਊਗਾ। ਹਾਂਜੀ।
ਕੀ ਮੰਗ ਕਰ ਰਹੇ ਹੋ ਸਰਕਾਰ ਤੋਂ ਹੁਣ ਬੈਠਣ ਦੀ, ਜਿਵੇਂ ਬਾਥਰੂਮ ਵਗੈਰਾ, ਪਾਣੀ ਠੰਡਾ ਵਗੈਰਾ ਇੱਥੇ?
ਹਾਂਜੀ, ਇਹ ਤਾਂ ਜ਼ਰੂਰੀ ਹੈਗਾ ਜੀ, ਇਹ ਤਾਂ ਹੈ ਨਹੀਂਗਾ ਜੀ।
ਅੱਜ ਦੇ ਯੁੱਗ ਵਿੱਚ ਕਿਵੇਂ ਦਿਹਾੜੀ ਲੇਬਰ ਕਰਨ ਦੇ ਨਾਲ ਬੰਦਾ ਇੱਕ ਪਰਿਵਾਰ ਪਾਲ ਲੈਂਦਾ ਵਧੀਆ ਕਿ ਨਹੀਂ?
ਨਹੀਂ ਸਰ ਜੀ, ਹੈ ਮੁਸ਼ਕਲ ਆਗਾ ਜੀ।
ਜਿਵੇਂ ਵਿਆਹ ਸ਼ਾਦੀ ਕਰਨੇ ਜਾਂ ਹੋਰ ਵੱਡੇ ਕੰਮ।
ਹਾਂਜੀ, ਨਹੀਂ ਜੀ।
ਕਿੰਨੀ ਦਿਹਾੜੀ ਚੱਲਦੀ ਹੈ ਹੁਣ, ਕਿੰਨੀ ਦਿਹਾੜੀ ਦੇ ਦਿੰਦੇ ਹੋ?
ਦਿਹਾੜੀ 6-700 ਰੁਪਿਆ ਚੱਲਦੀ ਹੈ ਜੀ।
ਕੰਮ ਲੈਂਦੇ ਨੇ ਪੂਰਾ ਹੋ ਸਕਦਾ?
ਕੰਮ ਤਾਂ ਹਾਂ ਜੀ ਪੂਰਾ ਲੈਂਦਾ ਪੂਰਾ।
ਕੋਈ ਆਉਂਦਾ ਬਸ, ਕਿਸਮਤ ਦੀ ਗੱਲ ਆ, ਬਾਕੀ ਆ ਗਿਆ ਤਾਂ ਮਿਲ ਵੀ ਜਾਂਦਾ, ਕਈ ਵਾਰ ਮਿਲਦੀ ਨਹੀਂ, ਦੋ ਦੋ ਦਿਨ ਵੀ ਲੰਘ ਜਾਂਦੇ ਨੇ, ਤਾਂ ਕਰਕੇ ਐ ਔਖਾ ਹੋ ਜਾਂਦਾ।
ਹਾਂ ਜੀ, ਆਪ
ਨਾਮ ਕੀ ਹੈ?
ਨਿੱਕਾ ਜੀ, ਰਟੋਣਾ ਤੋਂ।
ਕਿਵੇਂ ਕੰਮ ਕਾਰ ਮਿਲਦਾ ਰੋਜ਼ ਇੱਥੇ?
ਕਾਹਨੂੰ ਜੀ, ਕਿੱਥੇ ਮਿਲਦਾ, ਮਾੜਾ ਮੋਟਾ ਹੀ ਆਉਂਦਾ।
11 ਤੋਂ ਉੱਪਰ ਦੁਪਹਿਰਾ ਹੋ ਗਿਆ ਹੁਣ।
ਹਾਂ ਜੀ, 11 ਦਾ ਉੱਤੇ ਦੁਪਹਿਰਾ ਹੋ ਗਿਆ, ਹੁਣ ਕੋਈ ਆਉਂਦਾ ਨਹੀਂ ਹੈਗਾ ਜੀ।
ਬਾਲ ਬੱਚੇ ਕਿੰਨੇ ਘਰੇ?
ਬਾ ਮਾਈ ਹੈ ਜੀ ਇਕੱਲੀ।
ਹਰ ਰੋਜ਼ ਤਾਂ ਮਿਲ ਜਾਂਦਾ?
ਨਹੀਂ ਜੀ, ਹਰ ਰੋਜ਼ ਨਹੀਂ ਮਿਲਦੀ।
ਇਹ ਵੀ ਖਾਲੀ ਹੱਥ ਮੁੜਨਾ ਪੈਂਦਾ?
ਹਾਂ, ਇਹ ਖਾਲੀ ਹੱਥ ਮੁੜਨਾ ਪੈਂਦਾ।
ਤੁਹਾਨੂੰ ਖੜਨ ਬੈਠਣ ਨੂੰ ਥਾਂ ਹੈ ਨਹੀਂ ਇੱਥੇ ਕੋਈ?
ਨਹੀਂ ਹੈਗਾ ਜੀ।
ਪਾਣੀ ਦਾ ਪ੍ਰਬੰਧ ਕੋਈ?
ਨਹੀਂ ਜੀ, ਕੁਛ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਸਾਨੂੰ ਖੜਨ ਬੈਠਣ ਨੂੰ ਕਰ ਦੇਣ, ਸਾਨੂੰ ਖਾਲੇ ਕਰ ਦੇਣ ਕੰਮ ਤੋਂ, ਬਸ ਇਹੀ ਮੰਗ ਆ ਸਰਕਾਰ ਤੋਂ।